ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਖੜਾ ਹਾਂ ਜਲੰਧਰ ਰੇਲਵੇ ਸਟੇਸ਼ਨ ਤੇ। ਅੱਜ ਅਸੀਂ ਜਲੰਧਰ ਤੋਂ ਹੁਸ਼ਿਆਰਪੁਰ ਦੇ ਲਈ ਛੋਟਾ ਜਿਹਾ ਟ੍ਰੇਨ ਵਲੌਗ ਬਣਾਵਾਂਗੇ। ਇਹ ਹੈ Jalandhar railway station, platform number 1। Station ਤੇ ਕਾਫੀ ਭੀੜ ਹੈ, ਟ੍ਰੇਨਾਂ ਖੜੀਆਂ ਨੇ। ਇਹ ਹੈ ਜੀ ਟਿਕਟ ਖਿੜਕੀ, ਅਸੀਂ ਟਿਕਟ ਖਰੀਦ ਲਈ ਹੈ। ਇਹ ਹੈ ਹੁਸ਼ਿਆਰਪੁਰ ਜਾਣੇ ਦੇ ਲਈ ਟ੍ਰੇਨ ਤਿਆਰ ਖੜੀ। ਅਸੀਂ ਇਸ ਟ੍ਰੇਨ ਵਿੱਚ ਜਾਵਾਂਗੇ। ਟ੍ਰੇਨ ਦੇ ਅੰਦਰ ਦੇਖ ਲਵੋ, ਜ਼ਿਆਦਾ ਭੀੜ ਵੀ ਨਹੀਂ ਹੈ, ਨਾਰਮਲ ਹੈ। ਦੂਸਰੇ ਡੱਬੇ ਵਿੱਚ ਜਾ ਕੇ ਦੇਖਿਆ ਤੇ ਡੱਬਾ ਬਿਲਕੁਲ ਹੀ ਖਾਲੀ ਸੀ। ਹੁਣ ਸਾਡੀ ਟ੍ਰੇਨ ਜਲੰਧਰ ਸਟੇਸ਼ਨ ਤੋਂ ਅੱਗੇ ਵੱਲ ਚੱਲ ਪਈ ਹੈ। ਟ੍ਰੇਨਾਂ ਤੁਹਾਨੂੰ ਆਸ-ਪਾਸ ਖੜੀਆਂ ਨਜ਼ਰ ਆ ਰਹੀਆਂ ਹਨ ਜਲੰਧਰ ਸਟੇਸ਼ਨ ਤੇ। ਸਾਡੀ ਟ੍ਰੇਨ ਹੁਣ ਜਲੰਧਰ ਕੈਂਟ ਸਟੇਸ਼ਨ ਵੱਲ ਵਧ ਰਹੀ ਹੈ। ਜਲੰਧਰ ਸਟੇਸ਼ਨ ਦੀਆਂ ਉੱਚੀਆਂ ਉੱਚੀਆਂ ਬਿਲਡਿੰਗਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਜਿਸ ਡੱਬੇ ਦੇ ਵਿੱਚ ਮੈਂ ਖੜਾ ਹਾਂ, ਭੀੜ ਬਿਲਕੁਲ ਵੀ ਨਹੀਂ ਹੈ, ਟ੍ਰੇਨ ਬਿਲਕੁਲ ਖਾਲੀ ਹੈ। ਹੁਣ ਅਸੀਂ ਪਹੁੰਚ ਗਏ ਹਾਂ ਜਲੰਧਰ ਛਾਉਣੀ ਦੇ ਸਟੇਸ਼ਨ ਤੇ। ਇਹ ਸਟੇਸ਼ਨ ਦੇ ਉੱਤੇ ਕੰਮ ਚੱਲ ਰਿਹਾ ਹੈ, ਨਵੀਂ ਇਮਾਰਤ ਬਣ ਰਹੀ ਹੈ ਸਟੇਸ਼ਨ ਦੀ। ਸਾਡੀ ਟ੍ਰੇਨ ਇੱਥੇ ਸਿਰਫ 2 ਮਿੰਟ ਦੇ ਲਈ ਰੁਕੀ ਹੈ। ਦੇਖੋ ਕਿਵੇਂ ਸਟੇਸ਼ਨ ਦਾ ਕੰਮ ਚੱਲ ਰਿਹਾ ਹੈ, ਸਾਰੀ ਇਮਾਰਤ ਨਵੀਂ ਬਣ ਰਹੀ ਹੈ। ਹੁਣ ਸਾਡੀ ਟ੍ਰੇਨ ਜਲੰਧਰ ਛਾਉਣੀ ਤੋਂ ਨਿਕਲ ਕੇ ਅੱਗੇ ਪਿੰਡਾਂ ਵੱਲ ਵਧ ਰਹੀ ਹੈ। ਦੇਖੋ ਕਿੰਨੇ ਵਧੀਆ ਨਜ਼ਾਰੇ ਨੇ ਖੇਤਾਂ ਦੇ। ਪੰਜਾਬ ਦੇ ਪੱਕੇ ਮਕਾਨ, ਖੇਤ ਦੇਖਣ ਵਿੱਚ ਕਿੰਨੇ ਵਧੀਆ ਲੱਗਦੇ ਨੇ। ਹੁਣ ਅਸੀਂ ਪਹੁੰਚੇ ਹਾਂ ਬੋਲੀਨਾ ਦੁਆਬਾ ਸਟੇਸ਼ਨ ਤੇ। ਇਹ ਬਹੁਤ ਛੋਟਾ ਜਿਹਾ ਸਟੇਸ਼ਨ ਹੈ, ਇੱਕ ਪਿੰਡ ਦਾ ਸਟੇਸ਼ਨ। ਦੇਖੋ ਕਿੰਨਾ ਸੋਹਣਾ ਵਾਤਾਵਰਨ ਹੈ, ਕਿੰਨਾ ਵਧੀਆ ਸਟੇਸ਼ਨ ਲੱਗ ਰਿਹਾ ਹੈ। ਨਾ ਭੀੜ, ਨਾ ਜ਼ਿਆਦਾ ਸ਼ੋਰ ਸ਼ਰਾਬਾ। ਇਸ ਸਟੇਸ਼ਨ ਤੋਂ ਅੱਗੇ ਜਾਓ, ਦੇਖੋ ਕਿਵੇਂ ਪੰਜਾਬ ਦੇ ਖੇਤ, ਹਰਿਆਲੀ ਤੁਹਾਨੂੰ ਦਿਖਾਈ ਦੇ ਰਹੀ ਹੈ।
train ਬਿਲਕੁਲ ਖਾਲੀ ਹੈ। ਇੱਕ ਦੋ ਯਾਤਰੀ ਡੱਬੇ ਦੇ ਵਿੱਚ ਬੈਠੇ ਹੋਏ ਹਨ। ਟਰੇਨ ਬਿਲਕੁਲ ਖਾਲੀ। ਦੇਖੋ ਬਾਹਰ ਕਿੰਨੇ ਵਧੀਆ ਨਜ਼ਾਰੇ ਨੇ। ਪੰਜਾਬ ਦੇ ਪਿੰਡ, ਇਹ ਕੋਈ ਗੁਰਦੁਆਰਾ ਸਾਹਿਬ ਦਿਖਾਈ ਦੇ ਰਿਹਾ ਹੈ, ਦਰਖਤਾਂ ਦੇ ਵਿੱਚ ਘਿਰਿਆ ਹੋਇਆ। ਹੁਣ ਅਗਲਾ ਸਟੇਸ਼ਨ ਖੁਰਦਪੁਰ। ਇਹ ਵੀ ਇੱਕ ਬਹੁਤ ਛੋਟਾ ਜਿਹਾ ਸਟੇਸ਼ਨ ਹੈ, ਜਿੱਥੇ ਬਿਲਕੁਲ ਵੀ ਭੀੜ ਨਹੀਂ ਹੈ। ਦੇਖੋ ਕਿੰਨਾ ਸ਼ਾਂਤ ਮਾਹੌਲ ਹੈ ਸਾਰੇ ਪਾਸੇ। ਸਾਡੀ ਟਰੇਨ ਜਲੰਧਰ ਤੋਂ ਚੱਲੀ ਹੈ ਤੇ ਹੁਣ ਖੁਰਦਪੁਰ ਪਹੁੰਚੀ ਹੈ। ਪੁਰਾਣੇ ਜ਼ਮਾਨੇ ਦਾ ਸਟੇਸ਼ਨ ਅੰਗਰੇਜ਼ਾਂ ਨੇ ਬਣਾਇਆ ਹੋਇਆ ਹੈ। ਦੇਖੋ ਬਿਲਕੁਲ ਸ਼ਾਂਤ। ਖੁਰਦਪੁਰ ਨੂੰ ਛੱਡ ਕੇ ਸਾਡੀ ਟਰੇਨ ਹੁਣ ਅੱਗੇ ਵੱਲ ਵਧ ਰਹੀ ਹੈ। ਇਹ ਹੈ ਆਦਮਪੁਰ ਦਾ ਏਅਰ ਫੋਰਸ ਸਟੇਸ਼ਨ, ਹਵਾਈ ਅੱਡਾ ਆਦਮਪੁਰ ਦਾ। ਸਾਡੀ ਟਰੇਨ ਪੂਰੀ ਰਫਤਾਰ ਦੇ ਵਿੱਚ ਜਾ ਰਹੀ ਹੈ। ਅਗਲਾ ਸਟੇਸ਼ਨ ਆਇਆ ਹੈ ਜੀ ਸ਼ਾਮ 84। ਇਹ ਸਟੇਸ਼ਨ ਵੀ ਬਹੁਤ ਛੋਟਾ ਜਿਹਾ ਹੈ। ਸ਼ਾਂਤ ਵਾਤਾਵਰਨ ਦੇ ਵਿੱਚ ਪਿੰਡਾਂ ਦੇ ਸਟੇਸ਼ਨ ਦੇਖੋ ਕਿੰਨੇ ਖਾਲੀ ਪਏ ਨੇ। ਸ਼ਹਿਰ ਦੇ ਸ਼ੋਰ ਸ਼ਰਾਬੇ ਤੋਂ ਦੂਰ ਸ਼ਾਮ 84 ਸਟੇਸ਼ਨ। ਇਹ ਹੈ ਜੀ ਸਟੇਸ਼ਨ ਦੀ ਛੋਟੀ ਜਿਹੀ ਇਮਾਰਤ। ਹੁਣ ਸਾਡੀ ਟਰੇਨ ਸ਼ਾਮ 84 ਸਟੇਸ਼ਨ ਤੋਂ ਨਿਕਲ ਕੇ ਅੱਗੇ ਵੱਲ ਵਧ ਰਹੀ ਹੈ।
ਇਹ ਰੋਡ ਵੀ ਟਰੇਨ ਦੀ ਲਾਈਨ ਦੇ ਬਿਲਕੁਲ ਲਾਗੇ ਲਾਗੇ ਹੀ ਹੁਸ਼ਿਆਰਪੁਰ ਤੋਂ ਜਲੰਧਰ ਤੱਕ ਜਾਂਦਾ ਹੈ। ਜਲੰਧਰ ਤੋਂ ਹੁਸ਼ਿਆਰਪੁਰ ਰੋਡ। ਹੁਣ ਸਾਡੀ ਟਰੇਨ ਨਸਰਾਲਾ ਸਟੇਸ਼ਨ 'ਤੇ ਪਹੁੰਚੀ ਹੈ। ਇਹ ਵੀ ਇੱਕ ਬਹੁਤ ਛੋਟਾ ਜਿਹਾ ਸਟੇਸ਼ਨ ਹੈ, ਜਿੱਥੇ ਦਿਨ ਦੇ ਵਿੱਚ ਸਿਰਫ ਦੋ ਤਿੰਨ ਟ੍ਰੇਨਾਂ ਹੀ ਆਉਂਦੀਆਂ ਨੇ, ਹੁਸ਼ਿਆਰਪੁਰ ਤੋਂ ਜਲੰਧਰ, ਜਲੰਧਰ ਤੋਂ ਹੁਸ਼ਿਆਰਪੁਰ। ਇਸ ਸਟੇਸ਼ਨ ਦੀ ਇਮਾਰਤ ਥੋੜ੍ਹਾ ਟਾਈਮ ਪਹਿਲਾਂ ਹੀ ਨਵੀਂ ਬਣਾਈ ਗਈ ਹੈ। ਦੇਖੋ ਕਿਵੇਂ ਸ਼ਾਂਤ ਮਾਹੌਲ ਹੈ। ਇਹ ਤੁਹਾਨੂੰ ਦਿਖਾਈ ਦੇ ਰਹੀ ਹੈ ਸਟੇਸ਼ਨ ਦੀ ਪੁਰਾਣੀ ਇਮਾਰਤ, ਜੋ ਕਿ ਅੰਗਰੇਜ਼ਾਂ ਦੇ ਟਾਈਮ ਦੀ ਬਣੀ ਹੋਈ ਹੈ। ਦੇਖੋ ਕਿੰਨੀ ਸ਼ਾਨਦਾਰ ਇਮਾਰਤ ਹੈ। ਹੁਣ ਸਾਡੀ ਟਰੇਨ ਹੁਸ਼ਿਆਰਪੁਰ ਵੱਲ ਵਧ ਰਹੀ ਹੈ, ਆਪਣੇ ਆਖਰੀ ਸਟੇਸ਼ਨ ਵੱਲ।
ਦੇਖੋ, ਤੁਹਾਨੂੰ ਸਕਰੀਨ ਦੇ ਉੱਤੇ ਕਿੰਨੇ ਜ਼ਿਆਦਾ ਟਰੈਕਟਰ ਦਿਖਾਈ ਦੇ ਰਹੇ ਨੇ। ਇੱਥੇ ਸੋਨਾਲਿਕਾ ਫੈਕਟਰੀ ਹੈ, ਜਿੱਥੇ ਟਰੈਕਟਰ ਬਣਦੇ ਨੇ। ਇਹ ਸਾਰੇ ਟਰੈਕਟਰ ਟਰੇਨ ਦੇ ਉੱਪਰ ਲੋਡ ਕਰਨੇ ਦੇ ਲਈ ਖੜ੍ਹੇ ਨੇ। ਇਹ ਟਰੇਨ ਦੇ ਰਾਹੀਂ ਦੁਨੀਆ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚ ਪਹੁੰਚਣਗੇ ਸਾਰੇ ਟਰੈਕਟਰ। ਹੁਣ ਸਾਡੀ ਟਰੇਨ ਦਾ ਅਗਲਾ ਸਟੇਸ਼ਨ ਹੋਵੇਗਾ ਹੁਸ਼ਿਆਰਪੁਰ। ਹੁਣ ਅਸੀਂ ਪਹੁੰਚ ਚੁੱਕੇ ਹਾਂ ਹੁਸ਼ਿਆਰਪੁਰ। ਹੁਸ਼ਿਆਰਪੁਰ ਦੇ ਵਿੱਚ ਬਣੇ ਹੋਏ ਪੱਕੇ ਮਕਾਨ ਤੁਸੀਂ ਦੇਖ ਰਹੇ ਹੋ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਹੁਸ਼ਿਆਰਪੁਰ ਦਾ ਸਟੇਸ਼ਨ ਬਸ ਹੁਣ ਆਉਣੇ ਵਾਲਾ ਹੀ ਹੈ। ਇਹ ਹੈ ਜੀ ਹੁਸ਼ਿਆਰਪੁਰ ਦਾ ਸਟੇਸ਼ਨ। ਅਸੀਂ ਹੁਸ਼ਿਆਰਪੁਰ ਸਟੇਸ਼ਨ ਪਹੁੰਚ ਗਏ ਹਾਂ। ਹੁਸ਼ਿਆਰਪੁਰ ਦੇ ਵਿੱਚ ਤੁਹਾਡਾ ਸਵਾਗਤ ਹੈ। ਇਹ ਲੋਕ ਜੋ ਬੈਠੇ ਹੋਏ ਹਨ, ਇਹ ਇਸੇ ਹੀ ਟਰੇਨ ਦੇ ਵਿੱਚ ਵਾਪਸ ਜਲੰਧਰ ਨੂੰ ਜਾਣਗੇ। ਇਹ ਟਰੇਨ ਇੱਥੇ ਸਿਰਫ 2 ਮਿੰਟ ਦੇ ਲਈ ਰੁਕੇਗੀ ਤੇ ਫਿਰ ਵਾਪਸ ਜਲੰਧਰ ਪਹੁੰਚੇਗੀ। ਇਹ ਸਾਰੇ ਯਾਤਰੀ ਜਲੰਧਰ ਜਾਣ ਦੇ ਲਈ ਬੈਠੇ ਹਨ। ਲਓ ਜੀ, ਅਸੀਂ ਟਰੇਨ ਦੇ ਵਿੱਚੋਂ ਉਤਰ ਗਏ ਹਾਂ। ਇਹ ਹੈ ਹੁਸ਼ਿਆਰਪੁਰ ਦਾ ਸਟੇਸ਼ਨ ਬਾਹਰਲੀ ਸਾਈਡ। ਦੇਖੋ ਹੁਸ਼ਿਆਰਪੁਰ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ।